ਬਾਕੀ ਇਹਨਾਂ ਦਾ ਰਿਜ਼ਲਟ ਤਾਂ ਗਗਨ ਬਾਈ ਨੇ ਦੱਸਿਆ ਵੀ ਦੁੱਖ ਤੋੜੀ ਹੈਗਾ ਇਹ, ਟੁੱਟੇ ਕੰਨਾਂ ਵਾਲੀ ਬੱਕਰੀ ਤੇ ਵੀ ਰਿਜ਼ਲਟ ਪੂਰਾ ਟੌਪ ਦਾ ਕੱਢਦਾ ਬਰੀਡਰ ਜੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਰਿਜ਼ਲਟ ਦੇਖ ਕੇ ਆਪਾਂ ਬੱਕਰਾ ਲਿਆ।
ਲੈ ਵੀ ਮਿੱਤਰ,
ਸੁਲਤਾਨ ਬੱਕਰਾ ਬਾਈ ਮੇਜਰ ਕੋਲੇ, ਉਹਦਾ ਪੋਤਾ ਜੀ ਇਹ।
ਠੀਕ ਆ। ਲੈ ਵੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਵੀ ਟਿੰਮੀ ਬਾਈ ਵਿਰਸਾ ਫਾਰਮ ਡਾਲੇ ਕੇ ਤਰਨ ਤਾਰਨ ਵਾਲੇ ਇੰਗਲੈਂਡ ਵਾਲੇ ਨੇ ਬਾਈ ਬੱਕਰੀਆਂ ਦਾ ਕੰਮ ਤੇ ਬਰਬਰੀ ਬੱਕਰੀਆਂ ਦਾ ਕੰਮ ਜਿਹੜਾ ਵਧਾਤਾ, ਤੇ ਬਾਈ ਦੇ ਕੋਲੇ ਨਾ ਲਗਭਗ ਚਾਰ ਪੰਜ ਬਰਬਰੀ ਦੇ ਬਰੀਡਰ ਹੋ ਗਏ, ਤੇ ਅੱਜ ਆਪਾਂ ਇੱਕ ਹੋਰ ਬਰੀਡਰ ਬਹੁਤ ਚੰਗੀ ਬਲੱਡ ਲਾਈਨ ਦਾ ਬਰੀਡਰ ਲੈਣ ਆਇਆਂਗੇ। ਕੀ ਗੱਲਬਾਤ ਹੈਗੀ, ਕਿਵੇਂ ਬਾਈਆਂ ਨੂੰ ਇਹ ਮਿਲਿਆਗਾ, ਸਾਰੀ ਗੱਲਬਾਤ ਕਰ ਦਿਆਂਗੇ। ਤੇ ਆਪਣੇ ਨਾਲ ਹੋਊਗਾ ਬਾਈ ਸੁਨੀਲ, ਗੱਲਬਾਤ ਕਰਦੇ ਪਏ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ? ਵਧੀਆ ਵਧੀਆ ਵੀਰ ਜੀ।
ਠੀਕ ਹੈ ਜੀ। ਕਿੰਨੇ ਬਰੀਡਰ ਹੋ ਗਏ ਬਾਈ ਆਪਣੇ ਕੋਲ?
ਬਰੀਡਰ ਵੀਰ ਜੀ ਆਪਣੇ ਕੋਲ ਚਾਰ ਹੋ ਗਏ ਜੀ।
ਚਾਰ ਹੋ ਗਏ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਇਹ ਅੱਜ ਵਾਲਾ ਬਰੀਡਰ ਆਪਾਂ ਨੂੰ ਕਿਵੇਂ ਮਿਲਿਆ ਬਈ, ਕੀ ਗੱਲਬਾਤ ਹੋਈ ਹੈਗੀ?
ਇਹ ਵੀਰ ਜੀ ਬਰੀਡਰ ਨਾ ਬਹੁਤ ਹੀ ਚੰਗੀ ਬਲੱਡ ਲਾਈਨ ਦਾ ਬਰੀਡਰ ਹੈਗਾ, ਜਿਹੜੀ ਕਿ ਆਪਣੇ ਕਮਾਲੂ ਪਿੰਡ ਰੁਪਿੰਦਰ ਸਿੰਘ ਮੇਜਰ ਨਾਮ ਤੋਂ ਹੈਗੇ ਮਸ਼ਹੂਰ, ਉਹਨਾਂ ਤੋਂ ਇਹ ਆਪਣਾ ਬਲੱਡ ਲਾਈਨ ਦਾ ਬੱਚਾ ਹੈਗਾ ਜੀ, ਤੇ ਆਪਣੇ ਗਗਨ ਵੀਰ ਨੇ ਲੈ ਕੇ ਦਿੱਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਆ। ਹੂੰ ਹੂੰ ਠੀਕ ਆ। ਹਾਂ, ਠੀਕ ਆ, ਠੀਕ ਆ।
ਹਾਂਜੀ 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 ਹਾਂਜੀ।
ਬਾਕੀ ਆਪਾਂ ਗੱਲਬਾਤ ਕਰਦੇ ਨਾ ਗਗਨ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਵੀਰ?
ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਠਾਕ? ਵਧੀਆ ਜੀ, ਵਧੀਆ, ਠੀਕ ਠਾਕ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਪਿੰਡ ਕਿਹੜਾ ਬਾਈ ਇਹ? ਪਿੰਡ?
ਪਿੰਡ ਰਾਏਕੇ ਹੈ ਜੀ, ਜ਼ਿਲ੍ਹਾ ਬਠਿੰਡਾ।
ਹਾਂਜੀ, ਜ਼ਿਲ੍ਹਾ ਬਠਿੰਡਾ।
ਹਾਂ, ਗਿੱਦੜਬਾਹਾ ਦੇ ਉਧਰੋਂ ਲੰਬੀ ਬਾਦਲ ਦੇ ਸੈਂਟਰ 'ਚ ਰਹਿ ਗਿਆ ਜੀ ਪਿੰਡ ਆਪਣਾ।
ਹਾਂ, ਲੈ ਵੀ ਮਿੱਤਰੋ ਦੇਖ ਸਕਦੇ ਇੱਥੇ ਆਏ ਹੋਏ ਆ। ਤੇ ਦੱਸੋ ਜੀ ਬੱਕਰੇ ਬਾਰੇ ਵੀ ਕਿਵੇਂ ਗੱਲਬਾਤ ਆ ਜੀ ਇਹਦੀ।
ਬਰੀਡਰ ਇਹ ਹੈਗਾ ਜੀ ਬਾਈ ਮੇਜਰ ਕਮਾਲੂ ਵਾਲੇ ਦੀ ਬਲੱਡ ਲਾਈਨ ਦਾ ਬਾਈ ਦਾ।
ਫੜੀ ਬਾਈ। ਠੀਕ ਆ,
ਬਾਈ ਕੋਲੇ ਸੁਲਤਾਨ ਬਲੱਡ ਲਾਈਨ ਹੈਗਾ, ਸੁਲਤਾਨ ਬੱਕਰਾ ਬਾਈ ਮੇਜਰ ਕੋਲੇ, ਉਹਦਾ ਪੋਤਾ ਜੀ ਇਹ।
ਠੀਕ ਆ, ਠੀਕ ਆ। ਇਹ ਖਾਸੀਅਤ ਕੀ ਆ ਬਲੱਡ ਲਾਈਨ ਦੀ ਆ ਬਾਈ ਆਪਾਂ?
ਖਾਸੀਅਤ ਹੈ ਜੀ ਇੱਕ ਤਾਂ ਕੰਨ ਕੁਆਲਿਟੀ ਦੇਖੋ ਤੁਸੀਂ ਵੀ ਜਮਾ ਗੂਠੇ ਵਾਲਾ ਕੰਨ ਹੈਗਾ, ਤੇ ਬਾਕੀ ਸਿੰਗਾਂ ਦੀ ਕੁਆਲਿਟੀ ਦੇਖ ਲਓ, ਸਿੰਗਾਂ 'ਚ ਚਿੱਟੀ ਅੱਖ 'ਚ ਆ ਗਿਆ।
ਠੀਕ ਆ, ਹਾਂ, ਠੀਕ ਆ। ਸਿੰਗਾਂ 'ਚ ਆ ਗਿਆ ਯਾਨੀ ਕਿ ਇਹ। ਠੀਕ ਆ,
ਬਾਕੀ ਸਭ ਤੋਂ ਮੇਨ ਗੱਲ ਇਹਦੀ ਇਹ ਹੈ ਵੀ ਰਿਜ਼ਲਟ ਵਾਲੇ ਕੋਈ ਤੋੜ ਨਹੀਂ ਇਹਨਾਂ ਦਾ, ਰਿਜ਼ਲਟ ਵਾਲੇ ਦੁੱਖ ਤੋੜ ਕੱਢਦਾ ਜਾਵਾਂ।
ਪੱਕੀ ਗੱਲ ਹੈਗੀ। ਠੀਕ ਆ, ਸਪੋਰਟਲੈਸ ਆ ਜਮਾਂ ਬਾਈ ਨਾ, ਦੇਖ ਸਕਦੇ ਹੋਗੇ।
ਹਾਂਜੀ ਹਾਂਜੀ,
ਬਹੁਤ ਚੰਗੀ ਬਲੱਡ ਲਾਈਨ ਦਾ ਬਈ, ਕੁਆਲਿਟੀ ਚੰਗੀ ਆਉਂਦੀ ਆ ਬੱਚਿਆਂ ਦੀ।
ਕੁਆਲਿਟੀ ਇੱਕ ਸੌ ਇੱਕ ਪਰਸੈਂਟ ਆ। ਹਾਂਜੀ ਹਾਂ, ਬੱਚੇ ਇਹ ਜੀ ਬਾਈ ਪੱਪੂ ਆ ਗਿੱਦੜਬਾਹਾ ਤੋਂ, ਉਹਨਾਂ ਕੋਲੇ ਸੀਗਾ ਇਹ ਬੱਚਾ, ਤੇ ਬਾਈ ਮੇਜਰ ਹੀ ਉਹਨਾਂ ਨੇ ਉਹਨਾਂ ਨੂੰ ਦਿੱਤਾ ਸੀਗਾ।
ਹਾਂ, ਠੀਕ ਆ। ਇਹ ਆਪਾਂ ਨੂੰ ਬਾਈ ਕਿਵੇਂ ਮਿਲਿਆ, ਕਿਵੇਂ ਗੱਲਬਾਤ ਹੋਈ ਆ? ਹਾਂ, ਠੀਕ ਆ, ਠੀਕ ਆ ਜੀ। ਮੇਜਰ ਬਾਈ ਤੋਂ ਆਇਆ ਸੀ ਉਹਨਾਂ ਕੋਲ।
ਬਾਈ ਮੇਜਰ ਨੇ ਹੀ ਉਹਨਾਂ ਨੂੰ ਦੋ ਬੱਚੇ ਦਿੱਤੇ ਸੀਗੇ, ਇੱਕ ਉਹਨਾਂ ਕੋਲੇ ਰੱਖਿਆ ਹੋਇਆ ਤੇ ਇੱਕ ਉਹਨਾਂ ਨੇ ਇਹ ਸੇਲ ਕਰਤਾ, ਆਪਾਂ ਲੈ ਲਿਆ।
ਠੀਕ ਆ, ਠੀਕ ਠੀਕ ਆ।
ਤੇ ਬਾਈ ਸੁਨੀਲ ਵਰਗਿਆਂ ਨੂੰ, ਬਾਈ ਟਿੰਮੀ ਨੂੰ ਮੁਬਾਰਕ ਉਹਨਾਂ ਨੂੰ ਬਹੁਤ ਬਹੁਤ ਹਨਾ, ਤੇ ਉਹਨਾਂ ਨੇ ਲਿਆ ਆਪਣੇ ਫਾਰਮ ਵਾਸਤੇ।
ਹੂੰ, ਧੰਨਵਾਦ ਜੀ। ਹੂੰ,
ਤੇ ਤੁਹਾਨੂੰ ਵੀ ਪਤਾ ਅੱਜ ਇੱਕ ਹੋਰ ਬਰੀਡਰ ਲੈਤਾ ਤੁਸੀਂ।
ਠੀਕ ਆ, ਸਹੀ। ਹਾਂ, ਹਾਂਜੀ ਹਾਂਜੀ,
ਹਾਂ, ਤਿੰਨ ਬਰੀਡਰ ਹੋ ਗਏ ਬਾਈਆਂ ਦਾ, ਵਧੀਆ ਟੌਪ ਕਲਾਸ ਕੰਮ ਇਹਨਾਂ ਦਾ।
ਸਹੀ ਗੱਲ ਆ।
ਹਾਂ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।
ਆਪਣਾ ਰਾਬਤਾ ਕਿਵੇਂ ਕਾਇਮ ਹੋਇਆ ਸੀ ਬਾਈ ਟਿੰਮੀ ਬਾਈ ਨਾਲ? ਕੀ?
ਬਾਈ ਸੁਨੀਲ ਬਾਈ ਨੂੰ ਪਤਾ ਹੀ ਹੈ ਜੀ, ਹਾਂ ਭਲੀ ਭਾਂਤ ਜਾਣਦੇ ਹੈਗੇ, ਆਪਾਂ ਦੋ ਹਜ਼ਾਰ ਸਤਾਰਾਂ ਤੋਂ ਕੰਮ ਕਰਦੇ ਪਏ ਹੈਗੇ, ਅੱਠ ਨੌ ਸਾਲ ਹੋ ਗਏ।
ਅੱਛਾ ਅੱਛਾ, ਠੀਕ ਆ। ਅੱਠ ਨੌ ਸਾਲ ਹੋ ਗਏ।
ਹਾਂ, ਤੇ ਬਾਈ ਸੁਨੀਲ ਵੀ ਉਦੋਂ ਦੇ ਹੀ ਆਪਾਂ ਨੂੰ ਜਾਣੂ ਪਛਾਣੂ ਹੈਗੇ, ਜਾਣ ਪਛਾਣ ਹੈਗੀ ਆ।
ਠੀਕ, ਹੂੰ ਹੂੰ, ਠੀਕ ਆ।
ਤੇ ਵਾਹਿਗੁਰੂ ਇਹਨਾਂ ਦੀਆਂ ਲੰਮੀਆਂ ਉਮਰਾਂ ਬਖਸ਼ੇ। ਵਧੀਆ ਸੁਨੀਲ ਬਾਈ ਨਾਲ ਇਹਨਾਂ ਦਾ ਰਾਬਤਾ ਕਾਇਮ ਆ ਬਾਈ ਟੀਮ ਹੈ।
ਬਿਨਾਂ ਬਰਬਰੀ ਦੇ ਉੱਤੇ ਕੰਮ ਕਰਦੇ ਹੋ ਯਾਨੀ ਕਿ?
ਬਰਬਰੀ ਦੇ ਉੱਤੇ ਪੂਰਾ ਜੱਚ ਕੇ ਕੰਮ ਕਰਦੇ ਆ ਜੀ।
ਹੂੰ,
ਹਾਂ, ਸਾਫ ਸੁਥਰਾ ਕੰਮ ਆ, ਕੋਈ ਇਦਾਂ ਦਾ ਕੰਮ ਨਹੀਂਗਾ।
ਠੀਕ ਹੈ।
ਹਾਂ,
ਲੈ ਵੀ ਦਿਖਾ ਦੇ ਮਾੜਾ ਜਿਹਾ ਬਰੀਡਰ ਬੱਕਰਾ ਨਾ, ਜਿਹਦੇ ਬਾਰੇ ਬਾਈ ਆਪਾਂ ਆਏਂਗੇ, ਦੇਖ ਸਕਦੇ ਹੋਗੇ। ਤੇ ਬਾਕੀ ਸੁਨੀਲ ਬਾਈ ਨਾਲ ਗੱਲਬਾਤ ਕਰਦੇ ਆਂ। ਬਾਈ ਸਿੰਗਾਂ ਵਾਲਾ ਕਿਵੇਂ ਲੈ ਲਿਆ ਬਾਈ ਹੁਣ?
ਸਿੰਗਲ ਬਈ ਆਪਣੇ ਕੋਲ ਪਹਿਲਾਂ ਤਿੰਨ ਬਰੀਡਰ ਹੈਗੇ ਕੋਨੇ ਆ, ਤੇ ਮੈਂ ਕਿਹਾ ਚਲੋ ਆਪਾਂ ਇੱਕ ਸਿੰਗਾਂ ਵਾਲਾ, ਇੱਕ ਤਾਂ ਇਹ ਬਲੱਡ ਲਾਈਨ ਬਹੁਤ ਚੰਗੀ ਮਿਲ ਗਈ ਆਪਾਂ ਨੂੰ, ਸਿੰਗਾਂ ਵਾਲਾ, ਚਿੱਟੀ ਅੱਖ ਹੈ, ਗੁਲਾਬੀ ਸਕਿਨ ਦੇ ਵਿੱਚ ਹੈ ਤੇ ਵਾਈਟ ਕਲਰ ਹੈ।
ਹੂੰ ਹੂੰ ਹਾਂ ਹੂੰ
ਬਾਕੀ ਇਹਦਾ ਰਿਜ਼ਲਟ ਤਾਂ ਗਗਨ ਬਾਈ ਨੇ ਦੱਸਿਆ ਵੀ ਦੁੱਖ ਤੋੜੀ ਹੈਗਾ ਇਹ, ਟੁੱਟੇ ਕੰਨਾਂ ਵਾਲੀ ਬੱਕਰੀ ਤੇ ਰਿਜ਼ਲਟ ਪੂਰਾ ਟੌਪ ਦਾ ਕੱਢਦਾ ਬਰੀਡਰ ਜੀ।
ਠੀਕ ਆ ਠੀਕ ਆ।
ਹਾਂਜੀ ਹਾਂਜੀ, ਰਿਜ਼ਲਟ ਦੇਖ ਕੇ ਆਪਾਂ ਬੱਕਰਾ ਲਿਆ।
ਲੈ ਵੀ ਮਿੱਤਰ, ਹਾਂ ਇਹ ਵੀ ਦਿਖਾ ਦੇ ਬਈ, ਝੱਲ ਝੁੱਲਰ ਵਧੀਆ ਨਾ, ਢਿੱਲੀ ਝਾਮੜੀ ਦਾ ਨਾ।
ਹਾਂਜੀ ਹਾਂਜੀ, ਹਾਲੇ ਬੱਚਾ ਬਾਈ। ਹਾਂਜੀ ਹਾਂਜੀ, ਢਿੱਲੀ ਚਮੜੀ, ਬੱਚਾ ਹਾਲੇ ਤੱਕ ਹੀ, ਤੇ ਇਹਨੇ ਇਹ ਚਾਰ ਦੰਦ ਹੈਗਾ ਬਾਈ ਜੀ।
ਹਾਂ, ਕਿੰਨੇ ਦੰਦ ਕਿੰਨੇ ਹੋ ਗਿਆ? ਚੌਗਾ ਹੀ ਆ ਹਜੇ। ਲੈ ਵੀ ਚੌਗਾ ਹੀ ਆ ਹਜੇ, ਚਿੱਟੀਆਂ ਅੱਖਾਂ 'ਚ ਆ ਗਿਆ, ਦੇਖ ਸਕਦੇ ਸਪੋਰਟ ਲੈਸ ਆ ਜਮਾ ਜਾਂਗੀ, ਜਮੀ ਚਿੱਟਾ ਚਿੱਟਾ ਪਿਆ ਬਾਈ, ਗੁਲਾਬੀ ਚਮੜੀ ਆ ਗਿਆ।
ਹਾਂਜੀ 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 ਹਾਂਜੀ, ਗੁਲਾਬੀ ਚਮੜੀ, ਚਿੱਟੀ ਅੱਖ ਹੈ ਜੀ।
ਹਾਂ ਸਹੀ ਗੱਲ ਆ ਬਈ, ਚੰਗੀ ਕੁਆਲਿਟੀ ਹੈਗੀ।
ਹਾਂਜੀ ਹਾਂਜੀ,
ਲੈ ਵੀ ਮਿੱਤਰੋ ਦੇਖ ਸਕਦੇ ਹੋ ਨਾ, ਬੱਚੇ ਹੁੰਦੇ ਨੇ ਆਪਣੇ ਕੋਲੇ ਬਈ, ਜੇ ਕਿਸੇ ਨੂੰ ਚਾਹੀਦੇ ਹੋਣ ਬਰਬਰੀਆਂ ਦੇ।
ਬੱਚੇ ਵੀਰ ਜੀ ਆਪਣੇ ਹਾਲੇ ਤੱਕ ਬੁਕਿੰਗ 'ਚ ਹੈਗੇ ਆ, ਚਾਲੀ ਤੋਂ ਪੰਜਾਹ ਬੁਕਿੰਗ 'ਚ ਹੈਗੇ ਆ, ਹੁਣੇ ਬੱਚੇ ਨਹੀਂ ਦੇ ਸਕਦੇ ਕੋਈ, ਬੱਚਿਆਂ ਵਾਸਤੇ ਇੱਕ ਵਾਰੀ ਕੋਲ ਨਾ ਕਰੇ।
ਅੱਛਾ, ਬੁਕਿੰਗ ਦੇ ਵਿੱਚ ਰਹਿੰਦੇ। ਹੂੰ
ਹਾਂਜੀ, ਦੋ ਚਾਰ ਮਹੀਨੇ ਫਿਰ ਬੱਕਰੀਆਂ ਸੂਣਗੀਆਂ।
ਠੀਕ ਹੈ ਠੀਕ ਹੈ। ਕਿੰਨੀਆਂ ਬੱਕਰੀਆਂ ਹੋ ਗਈਆਂ ਬਈ?
ਬੱਕਰੀਆਂ ਆਪਣੇ ਕੋਲ ਪੰਜਾਹ ਹੈਗੀਆਂ ਜੀ।
ਪੰਜਾਹ ਬੱਕਰੀਆਂ ਹੋ ਗਈਆਂ।
ਹਾਂਜੀ ਹਾਂਜੀ, ਤੇ ਜਦੋਂ ਫਿਰ ਮਹਾਰਾਜ ਬੱਚੇ ਦਊ ਤਾਂ ਫਿਰ ਆਪਾਂ ਅੱਗੇ ਪਰਮਾਤਮਾ ਮਿਹਰ ਕਰੇ ਦੇਵਾਂਗੇ।
ਠੀਕ ਹੈ। ਲੈ ਵੀ ਮਿੱਤਰ, ਹੁਣ ਇਹਦੇ ਬੱਚੇ ਆਉਣਗੇ ਯਾਨੀ ਕਿ ਅੱਗੇ ਆਪਣੇ ਅੱਗੇ।
ਹਾਂਜੀ ਹਾਂਜੀ, ਇਹਨਾਂ ਦੇ ਬੱਚੇ ਵੀ ਆਉਣਗੇ। ਹਾਂਜੀ, ਬਾਕੀ ਹੋਰ ਆਪਣੇ ਕੋਲ ਬਹੁਤ ਚੰਗਾ ਬਰੀਡਰ ਆ, ਉਹਨਾਂ ਦਾ ਆਉਣ ਵਾਲੇ ਬੱਚੇ ਜੀ।
ਹੂੰ ਕੁਆਲਿਟੀ ਦੇਖ ਸਕਦੇ ਹੋ ਮਿੱਤਰੋ, ਵਿਰਸਾ ਫਾਰਮ ਡਾਲੇ ਕੇ ਤਰਨਤਾਰਨ ਸਾਹਿਬ ਜਾਊਗਾ ਬੱਕਰਾ, ਬਹੁਤ ਚੰਗੀ ਕੁਆਲਿਟੀ ਦਾ ਬੱਕਰਾ ਬਾਈ। ਦੇਖ ਸਕਦੇ ਚਿੱਟੀਆਂ ਅੱਖਾਂ ਦੇ ਵਿੱਚ ਆ ਨਾ, ਜਿਹੜੀ ਮੇਨ ਗੱਲ ਹੈ ਵੀ ਚਿੱਟੀਆਂ ਅੱਖਾਂ 'ਚ ਨਹੀਂ ਮਿਲਦਾ ਬੱਕਰਾ ਨਾ, ਬਹੁਤ ਘੱਟ ਮਿਲਦੇ ਨੇ ਬਈ ਹਨਾ।
ਹਾਂਜੀ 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 ਹਾਂਜੀ,
ਦੇਖ ਸਕਦੇ ਹੋ ਨਾ, ਇਹ ਤੇ ਜਾਊਗਾ ਬਈ। ਠੀਕ ਹੈ ਜੀ, ਵਿਰਸਾ ਫਾਰਮ ਦੇ ਵਿੱਚ ਦਿਓ ਵਧਾਈਆਂ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਹਾਨੂੰ ਬੱਕਰਾ ਕਿਵੇਂ ਲੱਗਿਆ। ਠੀਕ ਹੈ ਸਰ, ਧੰਨਵਾਦ ਧੰਨਵਾਦ।
ਠੀਕ ਹੈ, ਧੰਨਵਾਦ ਵੀਰ ਜੀ।